ਜਿੰਨਾ ਕਿਸੇ ਦੇਸ਼ ਦੇ ਕੋਲੇ ਹਥਿਆਰਾਂ ਦਾ ਹੋਣਾ ਜ਼ਰੂਰੀ ਆ, ਓਨਾ ਹੀ ਉਸ ਦੇਸ਼ ਦੇ ਕੋਲੇ ਡਿਫੈਂਸ ਸਿਸਟਮ ਦਾ ਹੋਣਾ ਵੀ ਜ਼ਰੂਰੀ ਆ। ਜੇ ਤੁਸੀਂ ਡਿਫੈਂਡ ਨਹੀਂ ਕਰ ਰਹੇ ਬਾਹਰੋਂ ਜਿਹੜੇ ਹਮਲੇ ਹੋ ਰਹੇ ਨੇ, ਤਾਂ ਤੁਹਾਡੇ ਕੋਲੇ ਜਿੱਡੇ ਵਧੀਆ ਮਰਜ਼ੀ ਹਥਿਆਰ ਹੋਣ, ਉਹਨਾਂ ਦਾ ਕੋਈ ਲਾਭ ਨਹੀਂ ਹੋਣਾ। ਇਸ ਲਈ ਇਸ ਆਪਰੇਸ਼ਨ ਸੰਧੂਰ ਦੇ ਵਿੱਚ ਭਾਰਤ ਦੇ ਕੋਲ S-400 defence system ਸੀ, ਤਾਂ ਉਹਦੇ ਕਰਕੇ ਬਹੁਤ ਬਚਾਅ ਹੋਇਆ। ਇਧਰੋਂ ਜਿਹੜੀਆਂ ਮਿਜ਼ਾਈਲਾਂ ਜਾਂਦੀਆਂ ਸੀ, ਉਹ ਸਿੱਧੀਆਂ ਪਾਕਿਸਤਾਨ ਦੀ ਜ਼ਮੀਨ ਤੇ ਡਿੱਗਦੀਆਂ ਸੀ, ਉਹਨਾਂ ਵਾਲੀਆਂ ਅਸਮਾਨ ਦੇ ਵਿੱਚ ਹੀ ਖਤਮ ਹੋ ਜਾਂਦੀਆਂ ਸੀ। ਇਸੇ ਤਰ੍ਹਾਂ ਦਾ ਜਿਹੜਾ ਸਿਸਟਮ ਹੈਗਾ, ਉਹ ਹੈਗਾ ਇਜ਼ਰਾਈਲ ਦੇ ਕੋਲ, ਜਿਹਨੂੰ ਆਇਰਨ ਡੋਮ ਕਹਿੰਦੇ ਆ। ਇਜ਼ਰਾਈਲ ਦੇ ਚਾਰ ਚੁਫੇਰੇ ਦੁਸ਼ਮਣਾਂ ਦਾ ਵਾਸਾ, ਤਾਂ ਇਸ ਕਰਕੇ ਉਹਨਾਂ ਦਾ ਜਿਹੜਾ ਆਇਰਨ ਡੋਮ ਹੈਗਾ, ਉਹ ਇੰਨਾ ਇਫੈਕਟਿਵ ਆ ਕਿ ਉਹਨਾਂ ਦੇ ਜਿਹੜੇ ਅਟੈਕ ਕਰਦੇ ਆ, ਉਹਨਾਂ ਤੋਂ ਉਹਨਾਂ ਨੂੰ ਬਚਾਉਂਦਾ ਆ ਰਿਹਾ। ਔਰ ਉਹ ਅਟੈਕ ਵੀ ਬਹੁਤ, ਮਤਲਬ 100-100 ਮਜਾਇਲ ਇਕੱਠੀ, 200-200 ਮਜਾਇਲ ਦਾ ਇਕੱਠਾ ਅਟੈਕ ਕਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਸਾਰੀਆਂ ਮਜਾਇਲਾਂ ਜਿਹੜੀਆਂ ਨੇ, ਉਹ ਇਜ਼ਰਾਈਲ ਦੀ ਧਰਤੀ ਤੇ ਡਿੱਗਣੀਆਂ ਨਹੀਂ ਜਾ ਕੇ, ਇਹਨਾਂ ਨੂੰ ਅਸਮਾਨ ਦੇ ਵਿੱਚ ਹੀ ਖਤਮ ਕਰ ਦੇਣਾ ਉਹਨੇ। ਉਹਦੇ ਵਿੱਚੋਂ ਫਿਰ ਵੀ ਸੰਭਾਵਨਾ ਹੁੰਦੀ ਆ ਵੀ ਕੁਝ ਕੁ ਮਜਾਇਲਾਂ ਜਿਹੜੀਆਂ ਨੇ, ਜਦੋਂ ਇਕੱਠੀਆਂ ਛੱਡਦੇ ਆ ਉਹ, ਤਾਂ ਉਹ ਆਇਰਨ ਡੋਮ ਹੋਣ ਦੇ ਬਾਵਜੂਦ ਉਹ ਜਿਹੜੀਆਂ ਮਜ਼ਾਇਲਾਂ ਇਜ਼ਰਾਈਲ ਦੀ ਧਰਤੀ ਤੇ ਡਿੱਗਦੀਆਂ ਨੇ। ਪਰ ਸਮੱਸਿਆ ਇਹ ਹੈ ਕਿ ਜਿੰਨਾ ਖਰਚਾ ਬਾਹਰਲੀਆਂ ਕੰਟਰੀਆਂ ਮਜ਼ਾਇਲਾਂ ਦਾਗਣ ਤੇ ਕਰਦੀਆਂ ਨੇ, ਇਜ਼ਰਾਈਲ ਦਾ ਓਨਾ ਹੀ ਖਰਚਾ ਉਹਨਾਂ ਨੂੰ ਉੱਪਰ ਖਤਮ ਕਰਨ ਤੇ ਹੁੰਦਾ, ਕਿਉਂਕਿ ਉਹਨੂੰ ਖਤਮ ਕਰਨ ਲਈ ਵੀ ਹੇਠੋਂ ਮਜ਼ਾਇਲਾਂ ਹੀ ਦਾਗਣੀਆਂ ਪੈਂਦੀਆਂ ਨੇ। ਡਿਫੈਂਸ ਸਿਸਟਮ ਦੇ ਵਿੱਚ ਵੀ ਮਜ਼ਾਇਲਾਂ ਹੀ ਹੁੰਦੀਆਂ ਨੇ ਜਿਹੜੀਆਂ ਉਹਨਾਂ ਨੂੰ ਨਸ਼ਟ ਕਰਦੀਆਂ ਨੇ ਉੱਪਰ ਜਾ ਕੇ। ਤਾਂ ਇਹ ਟੂ ਵੇ ਕਮਿਊਨੀਕੇਸ਼ਨ ਹੁੰਦਾ। ਪਹਿਲਾਂ ਜਿਹੜਾ ਇਹ ਆਇਰਨ ਡੋਮ ਆ, ਇਹ ਸਕੈਨ ਕਰਦਾ ਕਿ ਕਿਸ ਡਾਇਰੈਕਸ਼ਨ ਦੇ ਵਿੱਚੋਂ ਮਜ਼ਾਇਲ ਆ ਰਹੀ ਹੈ, ਕਿੰਨੀ ਸਪੀਡ ਤੇ ਆ ਰਹੀ ਹੈ। ਉਸ ਦੇ ਹਿਸਾਬ ਨਾਲ ਥੱਲੇਓਂ ਮਜ਼ਾਇਲ ਦਾਗੀ ਜਾਂਦੀ ਹੈ ਤੇ ਉੱਪਰ ਜਾ ਕੇ ਜਿਹੜੀ ਆ ਰਹੀ ਮਜ਼ਾਇਲ ਹੁੰਦੀ ਹੈ, ਉਹਨੂੰ ਨਸ਼ਟ ਕਰਦੀ ਹੈ। ਤਾਂ ਹੁਣ ਉਹਨਾਂ ਨੇ ਦੁਨੀਆ ਦੇ ਵਿੱਚ ਪਹਿਲੀ ਵਾਰ iron beam 4.5.0 ਬਣਾਇਆ। ਇਹਦੇ ਵਿੱਚ, ਡਿਫੈਂਸ ਸਿਸਟਮ ਦੇ ਵਿੱਚ ਮਜ਼ਾਇਲਾਂ ਨਹੀਂ ਦਾਗੀਆਂ ਜਾਣਗੀਆਂ, ਥੱਲੇਓਂ ਇੱਕ ਲਾਈਟ ਜਾਊਗੀ, ਜਿਵੇਂ ਆਪਾਂ ਟਾਰਚ ਦੀ ਲਾਈਟ ਮਾਰ ਦਿੰਦੇ ਆ। ਪਰ ਇਹ ਟਾਰਚ ਦੀ ਲਾਈਟ ਵਾਂਗ ਨਹੀਂ ਹੈਗੀ, ਇਹ ਲੇਜ਼ਰ ਲਾਈਟ ਆ। ਤੇ ਲੇਜ਼ਰ ਲਾਈਟ ਵੀ ਇਹ 100 ਕਿਲੋਵਾਟ ਐਨਰਜੀ ਛੱਡੂਗਾ ਇੱਕੋ ਵਾਰ ਦੇ ਵਿੱਚ, ਜਿਹੜੀ 100 ਕਿਲੋਮੀਟਰ ਤੱਕ ਜਿਹੜੀਆਂ ਉੱਪਰੋਂ ਆ ਰਹੀਆਂ ਨੇ ਮਜ਼ਾਇਲਾਂ, ਉਹਨਾਂ ਨੂੰ ਜਲਾ ਦੂਗੀ ਅਸਮਾਨ ਦੇ ਵਿੱਚ ਹੀ। ਇਹਦੇ ਤੇ ਕੁਝ ਨਹੀਂ ਲੱਗਦਾ, ਇਹ ਬੈਟਰੀ ਬੈਕਅਪ ਆ ਸਿਰਫ, ਫਿਰ ਬਿਜਲੀ ਦਾ ਖਰਚਾ ਜਾਂ ਇਹਨੂੰ ਬਣਾਉਣ ਦਾ ਖਰਚਾ। ਕਿਉਂਕਿ ਆਮ ਤੌਰ ਤੇ ਲਾਈਟ ਦੀ ਸਮੱਸਿਆ ਕੀ ਹੈ ਕਿ ਜਿਵੇਂ ਜਿਵੇਂ ਉਹ ਦੂਰ ਜਾਂਦੀ ਆ, ਉਹਦੀ ਐਨਰਜੀ ਘਟਦੀ ਜਾਂਦੀ ਆ। ਇਸ ਲਈ ਇਹਨੂੰ 100 ਕਿਲੋਵਾਟ ਦੀ ਐਨਰਜੀ ਨਾਲ ਜਦੋਂ ਇਹ ਫੋਕਸ ਕਰੂਗੀ, ਤਾਂ ਬਹੁਤ ਜ਼ਿਆਦਾ ਤਾਪਮਾਨ ਪੈਦਾ ਹੋਊਗਾ ਔਰ ਉਹ ਤਾਪਮਾਨ ਉਸ ਚੀਜ਼ ਨੂੰ ਜਲਾ ਦੂਗਾ। ਇਹ ਕੁਝ ਇਸੇ ਤਰ੍ਹਾਂ ਦਾ ਕਨਸੈਪਟ ਹੀ ਹੈ ਜਿਵੇਂ ਆਪਾਂ ਛੋਟੀਆਂ ਕਲਾਸਾਂ ਦੇ ਵਿੱਚ ਕਰਦੇ ਸੀ ਕਿ ਇੱਕ ਲੈਂਜ ਲੈ ਕੇ ਉਹਨੂੰ ਕਿਸੇ ਕਾਗਜ਼ ਦੇ ਟੁਕੜੇ ਨੂੰ ਜਲਾਉਂਦੇ ਹੁੰਦੇ ਸੀ। ਉਹ ਵੀ ਇਹੀ ਕਰਦਾ ਸੀ ਕਿ ਸੂਰਜ ਤੋਂ ਆ ਰਹੀਆਂ ਲਾਈਟਾਂ ਨੂੰ ਉਸ ਕਾਗਜ਼ ਦੇ ਟੁਕੜੇ ਤੇ ਫੋਕਸ ਕਰ ਦਿੰਦਾ ਸੀ ਤੇ ਉੱਥੇ ਗਰਮੀ ਵੱਧ ਜਾਂਦੀ ਸੀ, ਉਹਦੇ ਨਾਲ ਉਹਨੂੰ ਅੱਗ ਲੱਗ ਜਾਂਦੀ ਸੀ। ਤਾਂ ਇਹ ਇਸੇ ਤਰ੍ਹਾਂ ਦਾ ਇੱਕ ਸਿਸਟਮ ਹੈਗਾ ਜਿਹੜਾ ਇਜ਼ਰਾਈਲ ਬਣਾ ਚੁੱਕਿਆ ਤੇ ਉਹਨੂੰ ਫੀਲਡ ਦੇ ਵਿੱਚ ਟੈਸਟ ਕਰ ਚੁੱਕਿਆ ਤੇ ਲਾਂਚ ਕਰ ਚੁੱਕਿਆ ਆਪਣੀ ਜ਼ਮੀਨ ਦੇ ਉੱਤੇ।